ਆ ਚੱਲੇ ਆ ਜੀ ਸਾਰੇ ਦਰਸ਼ਕਾਂ ਨੂੰ ਦੱਸ ਦਈਏ, ਅਸੀਂ ਚੱਲੇ ਆ ਆਸਟ੍ਰੇਲੀਆ, ਮੈਂ ਤੇ ਦੀਪ ਬੇਟੀ ਕੋਲ ਘੁੰਮਣ ਫਿਰਨ। ਬਾਕੀ ਤੁਹਾਡੇ ਨਾਲ ਕਰਦੇ ਆ ਗੱਲਬਾਤ ਏਅਰਪੋਰਟ ਤੇ। ਦੀਪ ਕਰਨ ਡਈ ਆ ਅਰਦਾਸ ਬੇਨਤੀ ਸੱਚੇ ਪਾਤਸ਼ਾਹ ਅੱਗੇ। ਅਸੀਂ ਜਾ ਰਹੇ ਆ ਯਾਤਰਾ ਤੇ ਦੋਵੇਂ ਜਾਣੇ, ਟੂਰਿਸਟ ਘੁੰਮਣ। ਬੇਟੀ ਕੋਲ ਨਾਲੇ ਮਿਲ ਗਿਲ ਆਉਂਦੇ ਆ, ਨਾਲੇ ਟੂਰ ਹੋ ਜਾਊਗਾ।
ਆਸਟ੍ਰੇਲੀਆ ਵਿੱਚ ਵੇਟ ਕਰਨ ਡਈ ਆ।
ਅਸੀਂ ਦੋਵੇਂ ਜਾਣੇ ਤਿਆਰੀ ਕਰ ਲਈ ਆ ਤੇ ਚਲੋ ਹੁਣ ਤੁਹਾਨੂੰ ਬਾਕੀ ਆਸਟ੍ਰੇਲੀਆ ਮਿਲਦੇ ਆ, ਕੁਝ ਏਅਰਪੋਰਟ ਤੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ। ਹਾਂਜੀ, ਠੀਕ ਆ, ਚਲੀਏ। ਦੀਪ ਰੱਬ ਦਾ ਨਾਮ ਧਿਆਉਣ ਡਈ ਹੈ, ਫਲਾਈਟ ਦੀ ਤਿਆਰੀ ਹੈ। ਸਾਈਡ ਤੇ ਗੁਰਦੁਆਰਾ ਸਾਹਿਬ ਦੀ ਬਣਾਈ ਹੈ। ਹਾਂਜੀ, ਘਬਰਾਹਟ ਤਾਂ ਨਹੀਂ ਹੋ ਰਹੀ? ਥੋੜੀ ਥੋੜੀ, ਚਲੋ ਕੋਈ ਗੱਲ
ਬਾਬਾ ਜੀ ਦਾ ਨਾਂ ਲੈਣ ਡਈ ਆ, ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਸੁੱਖਾਂ ਨਾਲ ਆਪਣੀ ਯਾਤਰਾ ਕਰਕੇ ਤੇ ਵਾਪਸ ਆਈਏ।
ਠੀਕ ਹੈ ਜੀ।
ਸ਼ੁਕਰਾਨਾ ਵਾਹਿਗੁਰੂ ਜੀ ਦਾ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਇੱਥੇ ਤੱਕ ਪਹੁੰਚਾਇਆ। ਬੱਚੇ ਸਾਨੂੰ ਬੁਲਾਉਣ ਡਏ ਆ, ਅਸੀਂ ਉਹਨਾਂ ਨੂੰ ਮਿਲਣ ਜਾ ਰਹੇ ਹਾਂ।
ਦੀਪ ਲੱਗੀ ਆ ਭੋਜਨ ਕਰਨ, ਖਾਣਾ ਲੱਗੀ ਆ ਖਾਣ। ਬ੍ਰੇਕਫਾਸਟ ਮਿਲ ਗਿਆ ਵਾ। ਹੈਂ। ਹੋਰ ਵੀ ਕਿਸੇ ਨੂੰ ਸਲਾਹ ਮਾਰ ਲਓ।
ਪਾਣੀ ਪੀਓਗੇ?
ਠੀਕ ਹੈ, ਮਿਹਰਬਾਨੀ ਜੀ, ਤੁਸੀਂ ਛਕੋ, ਸਾਡਾ ਵੀ ਨੰਬਰ ਆ ਜਾਂਦਾ। ਠੀਕ ਆ, ਠੀਕ ਹੈ ਜੀ, ਛਕ ਲਓ ਤੁਸੀਂ। ਲਓ ਜੀ, ਹੁਣ ਮੁੰਬਈ ਤੋਂ ਜਾ ਰਹੇ ਹਾਂ ਮਲੇਸ਼ੀਆ ਵਾਲੀ ਫਲਾਈਟ ਵੱਲ।
ਮਲੇਸ਼ੀਆ ਵਾਲੀ ਫਲਾਈਟ ਤੇ।
ਹਾਂ, ਤੇ ਬਸ ਹੁਣ ਪਹੁੰਚਣ ਹੀ ਵਾਲੀ ਆ ਫਲਾਈਟ ਦੇ ਨੇੜੇ ਤੇੜੇ। ਸਾਰਾ ਕਲੀਅਰ ਹੋ ਗਿਆ, ਬੋਰਡਿੰਗ ਪਾਸ ਮਿਲ ਗਏ ਤੇ ਫਲਾਈਟ ਦੇ ਨੇੜੇ ਤੇੜੇ ਹੀ ਆ।
ਵਧੀਆ ਹੋ ਗਿਆ।
ਚਲੋ, ਟਾਈਮ ਥੋੜਾ ਸੀਗਾ, ਇਮੀਗ੍ਰੇਸ਼ਨ ਇੱਥੇ ਹੋਈ ਤੇ ਵਧੀਆ ਲੱਗਾ। ਚਲੋ।
ਬੇਟੀ ਦਾ ਬਾਰ ਬਾਰ ਫੋਨ ਆ ਰਿਹਾ ਆ, ਮਿੰਟ ਮਿੰਟ ਤੇ, ਕੀ ਕਰ ਰਹੇ ਜੇ, ਕਿੱਥੇ ਪਹੁੰਚੇ ਜੇ?
ਠੀਕ ਆ, ਉਹਨੂੰ ਵੀ ਥੋੜਾ ਜਿਹਾ ਲੱਗ ਰਿਹਾ ਨਾ ਵੀ ਹਾਂ, ਛੇਤੀ ਛੇਤੀ ਪਹੁੰਚ ਜਾਣ, ਛੇਤੀ ਛੇਤੀ ਪਹੁੰਚ ਜਾਣ।
ਬਹੁਤ ਜ਼ਿਆਦਾ ਖੁਸ਼ ਆ ਵੀ ਕਿਹੜੇ ਵਾਲੇ ਆ ਮੰਮਾ ਦੇ ਨਾਲ, ਪਾਪਾ ਨਾਲ ਰੋਟੀ ਪਾਣੀ ਘੁੱਟ ਕੇ ਮਿਲਾ। ਜਵਾਈ ਸਾਹਿਬ ਵੀ ਵੇਟ ਕਰ ਰਹੇ ਆ।
ਚਲੋ ਜੀ, ਫਲਾਈਟ ਵੇਟ ਕਰ ਰਹੀ ਆ, ਪਹੁੰਚ ਗਏ ਉਹਦੇ ਦੁਆਰ ਤੇ। ਬਸ ਮਲੇਸ਼ੀਆ ਪਹੁੰਚ ਕੇ ਫੇਰ ਆਪਾਂ ਕਰਾਂਗੇ ਗੱਲਬਾਤ।
ਬੰਬੇ ਸ਼ਹਿਰ ਦੇ ਵਿੱਚ, ਹਵਾਈ ਸ਼ਹਿਰ, ਸਮੁੰਦਰ ਦਾ ਸ਼ਹਿਰ ਹੀ। ਉਹ ਵੇਦੀ ਸਮੁੰਦਰ ਦੇ ਸ਼ਿਪ ਖੜੇ ਆ ਛੋਟੇ ਛੋਟੇ। ਆਹ ਬੋਟਾਂ ਚੱਲਣ ਡੀਆਂ। ਥੱਲਿਓਂ ਦੀ ਤੈਨੂੰ ਵਿਖਾਉਣਾ ਸੀ ਬੰਬੇ ਤੇ ਹੁਣ ਉੱਤੋਂ ਦੀ ਵੇਖ ਲਿਆ ਈ ਫਲਾਈਟ ਰਾਹੀਂ। ਹੈਂ? ਹਾਂਜੀ ਪਰ
ਹਾਂਜੀ।
ਮਲੇਸ਼ੀਆ ਪਹੁੰਚ ਗਏ ਆ।
ਹਾਂਜੀ ਹਾਂਜੀ, ਮਲੇਸ਼ੀਆ ਪਹੁੰਚ ਗਏ।
ਕਿਸ ਤਰ੍ਹਾਂ ਫੀਲ ਹੋ ਰਿਹਾ ਫਿਰ ਸਫ਼ਰ ਦੇ ਵਿੱਚ?
ਸਫ਼ਰ 'ਚ ਬਹੁਤ ਵਧੀਆ ਫੀਲ ਹੋਇਆ।
ਹੂੰ ਹੂੰ ਹੂੰ
ਬਾਕੀ ਤੁਸੀਂ ਮੇਰੇ ਤੋਂ ਵੱਧ ਜਾਣਦੇ ਜੇ ਕਿਸ ਤਰ੍ਹਾਂ ਹੋਇਆ।
ਅੱਛਾ, ਉਹ ਤਾਂ ਪਤਾ ਹੀ ਆ, ਜਦੋਂ ਲੈਂਡਿੰਗ ਹੁੰਦੀ ਸੀ ਤੇ ਉਦੋਂ ਕਿੱਦਾਂ ਹੁੰਦਾ ਸੀ, ਹੈਂ?
ਹਾਂਜੀ। ਉਹ ਚਾਅ ਵੀ ਬੜਾ ਆ ਤੇ ਪਰ ਥੋੜਾ ਜਿਹਾ ਨਾ ਔਖਾ ਵੀ ਲੱਗਦਾ ਸੀ ਹਨਾ।
ਹੂੰ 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 ਚੱਲ ਕੋਈ ਗੱਲ ਨਹੀਂ, ਥੋੜਾ ਰਹਿ ਗਿਆ ਸਫ਼ਰ, 5-7 ਘੰਟੇ ਹੋਰ।
5-7 ਘੰਟੇ ਹੋਰ। ਬੇਟੀ ਦਾ ਨਾ ਫੋਨ ਆਉਣ ਡਿਆ ਜਦੋਂ ਤੇ ਬੇਟੇ ਦਾ ਵੀ ਹਨਾ, ਜਵਾਈ ਸਾਹਿਬ ਦਾ, ਤੇ ਗੱਲ ਕੀ ਕਰਨ ਡਏ ਸੀ ਕਿ ਕੋਈ ਗੱਲ ਨਹੀਂ, ਅਜੇ ਨਾ 7 ਘੰਟੇ ਹੋਰ।
ਹੋਰ ਇੱਥੋਂ ਹੁਣ ਐਡੀਲੇਡ ਦੀ ਫਲਾਈਟ ਆ। ਹੂੰ
ਮੈਂ ਕਿਹਾ 7 ਘੰਟੇ ਅਜੇ ਹੋਰ।
ਚੱਲ ਇੰਨਾ ਚੰਗਾ ਵਿੱਚ ਸਟੇ ਹੈਗਾ ਵਾ, ਵਿੱਚ ਰੁਕ ਜੀਦਾ ਵਾ, ਥੋੜਾ ਜਿਹਾ ਰਿਲੈਕਸ ਹੋ ਜਾਂਦਾ ਬੰਦਾ।
ਹਾਂਜੀ ਹਾਂਜੀ।
ਤੇ ਨਹੀਂ ਤੇ ਡਾਇਰੈਕਟ ਹੋਵੇ ਤੇ ਬੜਾ ਮੁਸ਼ਕਲ ਹੋ ਜਾਣੀ ਫਿਰ ਤੇ।
ਹਾਂਜੀ, ਉਹਨਾਂ ਨੂੰ ਪਤਾ ਸੀ ਫਿਰ। ਹਾਂਜੀ ਹਾਂਜੀ, ਉਹਨਾਂ ਨੂੰ ਪਤਾ ਸੀ ਕਿ ਫਿਰ ਮੰਮਾ ਨੂੰ ਕੋਈ ਮੁਸ਼ਕਲ ਨਾ ਆਵੇ ਹਨਾ, ਤੇ ਇਸ ਕਰਕੇ ਉਹਨਾਂ ਨੇ ਕਿਹਾ ਕਿ ਸਟੇ ਕਰਕੇ ਹੀ ਆਇਓ ਹਨਾ, ਰੁਕ ਰੁਕ ਕੇ ਹੀ ਆਇਓ।
ਹੂੰ ਹੂੰ ਚਲੋ ਕੋਈ ਗੱਲ ਨਹੀਂ, ਥੋੜਾ ਹੀ ਰਹਿ ਗਿਆ ਸਫ਼ਰ।
ਤੇ ਜਦੋਂ ਆਪਾਂ ਬੇਟੀ ਨੂੰ ਚੜਾਉਣ ਆਏ ਸੀ ਦਿੱਲੀ ਏਅਰਪੋਰਟ ਤੇ ਫਸਟ ਟਾਈਮ ਹਨਾ, ਉਦੋਂ ਆਪਾਂ ਸਫ਼ਰ ਕੀਤਾ ਤੇ ਹੁਣ ਸਾਡਾ ਸੈਕਿੰਡ ਟਾਈਮ ਹੈ।
ਹੂੰ ਹੂੰ ਤੁਹਾਡਾ ਸੈਕਿੰਡ ਟਾਈਮ ਆ, ਸਾਡਾ ਤੇ ਮੇਰੇ ਖਿਆਲ ਨਾਲ 100-150 ਵਾਰੀ ਹੋ ਗਿਆ ਹੁਣ।
ਹਾਂਜੀ।